ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੂਹੀ ਮਹੱਲਾ ਪਹਿਲਾ ਮੇਰਾ ਮਨ ਰਾਤਾ ਗੁਣ ਰਵੈ ਮਨ ਭਾਵੈ ਸੋਈ ਗੁਰ ਕੀ ਪੌੜੀ ਸਾਚ ਕੀ ਸਾਚਾ ਸੁਖ ਹੋਈ ਮੇਰਾ ਮਨ ਰਾਤਾ ਗੁਣ ਰਵੈ ਮਨ ਭਾਵੈ ਸੋਈ ਗੁਰ ਕੀ ਪੌੜੀ ਸਾਚ ਕੀ ਸਾਚਾ ਸੁਖ ਹੋਈ ਸੁਖ ਸਹਜ ਆਵੈ ਸਾਚ ਪਾਵੈ ਸਾਚ ਕੀ ਮਤ ਕਿਉ ਟਲੈ ਇਸਨਾਨ দান ਸੋ ਗਿਆਨ ਮੱਜਨ ਆਪ ਅਸ਼ਲੇ ਹੋ ਕਿਉ ਸ਼ਲੇ ਪਰ ਪੰਜ ਮੋਹ ਬਕਾਰ ਥਕੇ ਕੂੜ ਕਪਟ ਨਾ ਧੋਈ ਮੇਰਾ ਮਨ ਰਾਤਾ ਗੁਣ ਰਵੇ ਮਨ ਭਾਵਹਿ ਸੋਈ ਸਾਹਿਬ ਸੋ ਸਾਲਾਹੀ ਹੈ ਜਿਨ ਕਾਰਣ ਕੀਆ ਨੈਣ ਲਾਗੀ ਮਨ ਮੈ ਲਿਆ ਕਿਨੈ ਅੰਮ੍ਰਿਤ ਪੀਆ ਮਥ ਅੰਮ੍ਰਿਤ ਪੀਆ ਇਹ ਮਨ ਦਿਆ ਗੋਰਤਹ ਮੋਲ ਕਰਾਇਆ ਆਪਨੜਾ ਪ੍ਰਾਪ ਸਹਿਜ ਪਛਾਤਾ ਜਾ ਮਨ ਸਾਚ ਲਾਇਆ तिस नाल गुण गावा जे तिस पावा क्यों मिले हुए पराया साहिब सो साल ही है जिन जगत उपाया आए गया कि न आयो क्यों आवे जाता प्रीतम सोमन मानिया हरसे तीराता साहिब रंग राता साच की बाता जिन बिंबका कोट उसारिया पंच भू नायको आप सरंदा जिन साच का पिंड सवारेया ਆਮ ਆਵਗੜੇ ਆਰੇ ਤੂੰ ਸੋਣ ਪਿਆਰੇ ਤੁਦ ਭਾਵੈ ਸੱਚ ਸੋਈ ਆਵਣ ਜਾਣਾ ਨਹੀਂ ਐ ਸਾਚੀ ਮਤ ਹੋਈ ਅੰਜਨ ਤੈ ਸਾ ਅੰਜੀਐ ਜੈ ਸਾ ਪਿਰ ਭਾਵੈ ਸਮਝੈ ਸੂਝੈ ਜਾਣੀਐ ਜੀ ਆਪ ਜੜਾਵੇ ਆਪ ਜੜਾਵੇ ਮਾਰਗ ਪਾਵੇ ਆਪੇ ਮਨੁਵਾਲੇ ਵਈ ਕਰਮ ਸੋ ਕਰਮ ਕਰਾਏ ਆਪੇ ਕੀਮਤ ਕੌਣ ਅਪੀ ਵਈ ਤੰਤ ਮੰਤ ਪਾ ਖੰਡ ਨਾ ਜਾਣਾ राम हृदय मन माने आ अंजन नामति सैती सूज गौर सबदी सच जानिया साजन होवन आपड़े क्यों पार कर जाहि साजन राते सच की संगे मान माहि मन माहे साजन करहै रलिया कर्म धर्म सबाया आठ साख तीर्थ पूर्ण पूजा नाम साचा पाया आप साजे थाप देखै तिसै भाणा पाया साजन रांग रंगी लड़े ਰੰਗ ਲਾਲ ਬੜਾਇਆ ਅੰਧਾ ਆਗੂ ਜੇਥੀਐ ਕਿਉ ਪਾਦਰ ਜਾਣੈ ਆਪ ਮੁਸੈ ਮਤ ਹੋਛੀਐ ਕਿਉ ਰਾਹ ਪਛਾਨੈ ਕਿਉ ਰਾਹੇ ਜਾਵੈ ਮਹਿਲ ਪਾਵੈ ਅੰਧ ਕੀ ਮਤ ਅੰਧਲੇ ਵਿਣ ਨਾਮ ਹਰ ਕੇ ਕਾਸ਼ ਨ ਸੂਜੈ ਅੰਧ ਬੂਡਾ ਤੰਦਲੀ ਦਿਨ ਰਾਤ ਚਾਨਣ ਚਾਉ ਉਪਜੈ ਸਬਦ ਗੁਰ ਕਾ ਮਨ ਵਸੈ ਕਰ ਜੋੜ ਗੁਰ ਪਹਿ ਕਰ ਬਿਨੰਤੀ ਰਾਹ ਪਾਦਰ ਗੁਰ ਦਸੈ ਮਨ ਪਰਦੇਸੀ ਜਿਹੀ ਹੈ ਸਭ ਦੇਸ ਪਰਾਇਆ ਕਿਸ ਤਹ ਖੋਲੋਂ ਗੰਠੜੀ ਦੁਖੀ ਪਰ ਆਇਆ ਦੁਖੀ ਪਰ ਆਇਆ ਜਗਤ ਸਭਾਇਆ ਕੌਣ ਜਾਣੇ ਬਿਦ ਮੇਰੀਆ ਆਵੜੇ ਜਾਵੜੇ ਖਰੇ ਡਰਾਵਣੇ ਤੋਟ ਨਾ ਆਇਆ ਵੈ ਫੀਰੀਆ ਨਾਮ ਵਿਹੂੜੇ ਓਰੇ ਝੂਨੇ ਨਾ ਗੁਰ ਸ਼ਬਦ ਸੁਣਾਇ ਮਨ ਪਰਦੇਸੀ ਜੇ ਥੀਐ ਸਭ ਦੇਸ ਤਾਰਾਇ ਗੁਰ ਨਹਿਲੀ ਘਰ ਆਪੜੈ ਸੋ ਭਰਪੁਰ ਲੀਣਾ सेवक सेवा ता करे साच शब्द पतिणा शब्द दे पति जय अंक भी जय सो महल महला अंतरे आप करता करे सोई प्रभु आप अंत निरंतरे गोर शब्द में ना ਤਾ ਸੁਹਿਲਾ ਬਾਜੰਤ ਅਨਹਦ ਵੀਣਾ ਗੁਰ ਮਹਲੀ ਕਰ ਆਪਣੇ ਸੋ ਭਰਪੂਰ ਦੀਣਾ ਕੀਤਾ ਕਿਆ ਸਾਲਾਹੀਐ ਕਰ ਵੇਖੈ ਸੋਈ ਤਾਂ ਕੀ ਕੀਮਤ ਨਾ ਪਵੈ जी लोच कोई कीमत सो पावे आप जाव आप अभुल न भुल जै जयकार करह तुत पावह गुर कै शबद अमुल ही नीच करो बेनती ਸਾਚ ਨਾ ਛੋਡਾਉ ਭਾਈ ਨਾਨਕ ਜਿਨ ਕਰ ਦੇਖਿਆ ਦੇਵ ਮਤ ਸਾਈ ਈੜਾਉ ਨੀ ਚਕਰਾਉ ਬੇਨੰਤੀ ਸਾਚ ਨਾ ਛੋਡਾਉ ਭਾਈ ਨਾਨਕ ਜਿਨ ਕਰ ਦੇਖਿਆ देव मत साई वाही गुरु जी का खालसा वाही गुरु जी की फतेह